ਬਣਾਉਣ ਜਾ ਰਹੇ ਹਾਂ।
ਅੱਜ ਪੁੱਤ ਆਪਾਂ ਨਾ ਫੁੱਲ ਪਤਾਸਿਆਂ ਤੋਂ ਬਣਨ ਵਾਲੀ ਰੈਸਪੀ ਬਣਾਉਂਦੇ ਆ। ਇਹਦੇ ਵਿੱਚ ਆਪਾਂ ਪਹਿਲਾਂ ਦੋ ਘੰਟੇ ਪਹਿਲਾਂ ਆਪਾਂ ਇਹ ਫੁੱਲ ਪਤਾਸੇ ਭਿਉਂ ਦੇਣੇ ਨੇ ਦੁੱਧ ਵਿੱਚ। ਆਦੇ ਤਰੀਕੇ ਨਾਲ ਦੋ ਘੰਟੇ ਪਹਿਲਾਂ ਆਪਾਂ ਇਹ ਦੁੱਧ ਵਿੱਚ ਭਿਉਂ ਦੇਣੇ ਨੇ। ਭਿਉਂ ਕੇ ਫਿਰ ਇਹਨਾਂ ਦੇ ਵਿੱਚ ਕੈਲਸ਼ੀਅਮ ਬਹੁਤ ਹੁੰਦੀ ਹੈ। ਇਹਦੇ ਆਪਾਂ ਹੁਣ ਮਿਕਸੀ ਦੇ ਵਿੱਚ ਇਹਨੂੰ ਪਾ ਲੈਣਾ। ਹੁਣ ਆਪਾਂ ਦੋ ਘੰਟੇ ਬਾਅਦ ਇਹਨੂੰ ਮਿਕਸੀ ਦੇ ਵਿੱਚ ਪਾ ਲਿਆ। ਮਿਕਸੀ ਦੇ ਵਿੱਚ ਪਾ ਲਏ, ਦੋ ਘੰਟੇ ਵਾਸਤੇ ਭਿਉਂਦੇ ਸੀਗੇ ਇਹ। ਹੁਣ ਆਪਾਂ ਇਹਦੇ 'ਚ ਮਗਜ਼, ਬਦਾਮ, ਕਾਜੂ ਜੋ ਵੀ ਪਾਉਣਾ ਉਹ ਪਾ ਸਕਦੇ, ਇਹ ਵੀ ਪਾ ਲੈਣਾ। ਫਿਰ ਇਹ ਤੋਂ ਆਪਾਂ ਹੁਣ ਪੇਸਟ ਬਣਾਵਾਂਗੇ ਮਿਕਸੀ 'ਚ ਪਾ ਕੇ। ਇਹ ਬਹੁਤ ਵਧੀਆ ਹੁੰਦੇ ਨੇ ਸਿਹਤ ਵਾਸਤੇ, ਇਹ ਕੈਲਸ਼ੀਅਮ ਪੂਰਾ ਕਰਦੇ ਨੇ।
ਇੱਕ ਇੱਕ।
ਚਾਹੇ ਮਿਸਰੀ ਪਾ ਲਓ ਵਿੱਚ ਕੁੱਟ ਕੇ, ਚਾਹੇ ਆਪਾਂ ਚੀਨੀ ਪਾ ਲਓ ਇਹਦੇ ਵਿੱਚ, ਚਾਹੇ ਸ਼ੱਕਰ ਪਾ ਲਓ, ਇਹ ਆਪਣੀ ਮਰਜ਼ੀ ਹੈ। ਜੋ ਵੀ ਤੁਸੀਂ ਖਾਣਾ ਚਾਹੁੰਦੇ ਹੋ ਉਹ ਪਾ ਸਕਦੇ ਹੋ।
ਇੱਕ।
ਇਹ ਸਾਡਾ ਫੁੱਲ ਪਤਾਸਿਆਂ ਦਾ ਪੇਸਟ ਬਣ ਕੇ ਰੈਡੀ ਹੋ ਗਿਆ। ਇਹਦੇ ਵਿੱਚ ਆਪਾਂ ਨਾਰੀਅਲ ਦਾ ਬਰਾਦਾ ਪਾ ਦਾਂਗੇ ਥੋੜ੍ਹਾ ਜਿਹਾ, ਇਹਦੇ ਨਾਲ ਟੇਸਟ ਵਧੀਆ ਆਉਂਦਾ। ਤੁਸੀਂ ਪਾਉਣਾ ਪਾ ਵੀ ਸਕਦੇ ਹੋ, ਨਹੀਂ ਪਾਉਣਾ ਨਾ ਵੀ ਪਾਇਓ, ਇਹ ਤੁਹਾਡੀ ਮਰਜ਼ੀ ਹੈ। ਹੁਣ ਆਪਾਂ ਇਹਨੂੰ ਭਾਂਡੇ ਵਿੱਚ ਕੱਢ ਲੈਂਦੇ।
ਇੱਕ।
ਹੁਣ ਆਪਾਂ ਇਹਦੇ 'ਚ ਫਰੂਟ ਕੱਟ ਕੇ ਪਾ ਦਿਓ, ਬੱਚੇ ਖੁਸ਼ ਹੋ ਕੇ ਖਾ ਲੈਂਦੇ ਨੇ। ਅੰਗੂਰ ਲੈ ਲਓ, ਕੇਲੇ ਲੈ ਲਓ, ਅੰਬ ਲੈ ਲਓ। ਜੇ ਇੱਕ ਵੀ ਫਰੂਟ ਆ ਤਾਂ ਇੱਕ ਵੀ ਪਾ ਸਕਦੇ ਹਾਂ ਆਪਾਂ ਆਪਣੇ ਕੋਲ, ਜੇ ਵੱਧ ਨੇ ਤਾਂ ਵੱਧ ਵੀ ਪਾ ਸਕਦੇ ਹਾਂ, ਇਹ ਆਪਦੀ ਮਰਜ਼ੀ ਹੈ। ਜੋ ਵੀ ਤੁਹਾਨੂੰ ਫਰੂਟ ਵੱਧ ਵਧੀਆ ਲੱਗਦਾ ਉਹੀ ਕੱਟ ਕੇ ਤੁਸੀਂ ਪਾ ਸਕਦੇ।
ਇੱਕ।
ਆਹ ਫਰੂਟ ਆਪਾਂ ਕੱਟ ਲਏ ਸੀਗੇ, ਇਹਦੇ ਵਿੱਚ ਪਾ ਲੈਣੇ ਨੇ। ਹੁਣ ਇਹਦੇ ਵਿੱਚ ਪਾ ਲਓ ਜਿਹੜਾ ਆਪਾਂ ਪੇਸਟ ਬਣਾਇਆ ਸੀਗਾ। ਇਹ ਆਪਣੇ ਘਰ ਵਿੱਚ ਜੇ ਕੋਈ ਮਹਿਮਾਨ ਆ ਜਾਵੇ ਉਹਨੂੰ ਵੀ ਦੇ ਦੇਵੇ, ਕਿਉਂ ਅੱਜ ਕੱਲ੍ਹ ਹੈਵੀ ਚੀਜ਼ ਦੇਣ ਨਹੀਂ ਦੇ ਹੁੰਦੀ। ਇਸ ਤਰੀਕੇ ਦੀਆਂ ਚੀਜ਼ਾਂ ਹੀ ਖਾਣ 'ਚ ਵਧੀਆ ਰਹਿੰਦੀਆਂ। ਆਪਾਂ ਹੁਣ ਵਿੱਚ ਰਲਾ ਲਏ ਸਾਰੇ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਇੱਕ ਵਾਰ ਤੁਸੀਂ ਜ਼ਰੂਰ ਟਰਾਈ ਮਾਰਿਓ ਬਣਾ ਕੇ ਖਾਣ ਦੀ, ਫਿਰ ਬਾਰ-ਬਾਰ ਬਣਾ ਕੇ ਖਾਵੋਗੇ।
ਲੈ ਬੇਟਾ, ਇਹ ਖਾ ਕੇ ਦੇਖ ਕਿੰਨਾ ਟੇਸਟੀ ਹੈ।
ਦਾਦੀ, ਇਹ ਤਾਂ ਬਹੁਤ ਸਵਾਦ ਆ। ਹੁਣ ਸਾਡੀ ਰੈਸਪੀ ਬਣ ਕੇ ਤਿਆਰ ਆ। ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਧੰਨਵਾਦ ਉਹਨਾਂ ਦਾ ਜਿਹੜੇ ਸਾਨੂੰ ਪਿਆਰ ਦਿਖਾਉਂਦੇ, ਸਾਡੇ ਚੈਨਲ ਨੂੰ ਪਿਆਰ ਦਿਖਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।